ਵਾਹਿਗੁਰੂ ਜੀ ਕਾ ਖਾਲਸਾ, ਮੈਂ ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ, ਤੁਸੀਂ ਵੇਖ ਰਹੇ ਹੋ Punjab day News channel. ਅੱਜ ਨ- Punjab day News channel team Khanna ਦੇ ਰਵਿਦਾਸ ਮੰਦਿਰ ਦੇ ਕੋਲ ਉੱਥੇ ਪਹੁੰਚੀ ਹੈ, ਜਿੱਥੇ ਇੱਕ ਬਜ਼ੁਰਗ ਦਾ ਸਾਡੇ ਜ- ਅ, ਸਮਾਜ ਸੇਵੀ ਜਰਨੈਲ ਸਿੰਘ ਜੀ ਤੇ ਸਾਡੀ ਟੀਮ ਵੱਲੋਂ ਰਲ ਕੇ ਇੱਕ ਮਕਾਨ ਦੀ ਬ- ਬਣਾ ਕੇ ਦਿੱਤਾ ਮਾਤਾ ਜੀ ਨੂੰ। ਮਾਤਾ ਵੀ ਸਾਡੇ ਨਾਲ ਨੇ। ਔਰ ਜੋ ਪਹਿਲਾਂ ਮਕਾਨ, ਜਿਹੜਾ ਮਕਾਨ ਤੁਹਾਡਾ ਪਹਿਲਾਂ ਮੀਂਹ- ਜਿਹੜਾ ਬਾਰਿਸ਼ਾਂ ਪਈਆਂ ਨੇ ਜਦੋਂ ਢਹਿਆ ਸੀ, ਕਿਵੇਂ ਹਾਲਾਤ ਕਿਹੋ ਜਿਹੇ ਸੀਗੇ?
ਹਾਂ ਹਾਂ। ਡਾਟਾ ਭਾਈ ਤੇ ਸਾਰੀਆਂ ਗਿਰ ਗਈ।
ਡਿੱਗ ਗਈਆਂ ਸੀ ਸਾਰੇ?
ਹਾਂ, ਸਾਰੇ ਡਿੱਗ ਗਿਆ।
ਕਿਸੇ ਨੇ ਹੋਰ ਹੈਲਪ ਕਿਸੇ ਨੇ ਕੀਤੀ ਆ ਕਿ ਕੋਈ ਮਹੱਲੇ ਵਾਲੇ ਜਾਂ ਐਮਸੀ ਨੇ?
ਨਾ ਨਾ, ਆਪਾਂ ਕਿਸੇ ਤੇ ਆ ਹੀ ਬੈਠੇ ਨੇ। ਇਹ ਬਿੱਟ- ਇਹ ਬਿੱਟੂ ਨੇ ਕਰਵਾਇਆ।
ਇਹ ਬਿੱਟੂ ਨੂੰ ਉਹਦੇ ਜਾਣਦੇ ਤੁਸੀਂ?
ਹਾਂ, ਇਹਨੇ ਜਾਣਦੇ ਆ। ਇਹਨੇ ਕਰਵਾਇਆ ਮੂਹਰੇ ਹੋ ਕੇ ਸਾਰਾ ਕੁਝ।
ਕੀ ਕਿਵੇਂ ਲੱਗ ਰਿਹਾ ਅੱਜ ਵੀ ਜਿਹੜਾ ਲੈਂਟਰ ਪੈ ਗਿਆ?
ਸ਼ੁਕਰ ਸ਼ੁਕਰ ਇਹਨਾਂ ਮੈਂ ਤਾਂ ਨਗਰ ਖੇੜੇ ਦੇ ਸਿਰ ਤੇ ਬੈਠੀ। ਸਭ ਕੁਝ ਮੇਰੇ ਤਾਂ, ਮੈਂ ਤਾਂ ਇਹੀ ਕੁਛ ਵਾ ਸਾਰਾ। ਐ ਦੁੱਖ ਸੁੱਖ ਚ ਮੇਰੇ ਸਾਰੇ ਖੜਦੇ ਨੇ। ਹਾਂ।
ਜਦੋਂ ਬਿੱਟੂ ਭਾਜੀ ਆਏ ਨਾ ਤੁਹਾਡੇ ਕੋਲ, ਮੈਨੂੰ ਗੱਲਬਾਤ ਹੋਈ ਸੀ ਵੀ ਮਕਾਨ ਬਣਾਉਣਾ, ਵੀ ਤੁਹਾਡਾ ਸਮਾਨ ਵੀ ਕਾਫੀ ਖਰਾਬ ਹੋ ਗਿਆ ਸੀਗਾ।
ਹਾਂ, ਹਾਂ, ਸਾਰੇ ਹੋ ਗਿਆ ਜੀ। ਉਧਰ ਜੱਜ ਘਰ ਚ ਰੱਖਿਆ ਸਮਾਨ ਸਾਰੇ ਕੱਢ ਕੇ ਪੇਟੀਆਂ ਪੂਟੀਆਂ।
ਹੁਣ ਅਹ, ਲੱਗਦਾ ਵੀ ਵਧੀਆ ਹੋ ਗਿਆ ਵੀ ਲੈਂਟਰ ਪੈ ਗਿਆ।
ਵਧੀਆ ਹੋ ਗਿਆ ਤੁਹਾਡੇ ਆਸਰੇ, ਤੁਹਾਡੇ ਆਸਰੇ ਨਾਲ, ਇਹਦੇ ਆਸਰੇ ਨੇ ਬਥੇਰਾ ਲੈ ਕੇ ਫਿਰਿਆ ਵਾ।
ਬਹੁਤ ਭੱਜ ਨੱਠ ਕਰੀ ਹੈ ਨਾ।
ਬਹੁਤ ਭੱਜ ਨੱਠ ਕੀਤੀ ਹੈ। ਮੈਂ ਮੈਨੂੰ ਹੁਣ ਅਨਪੜ੍ਹ ਨੂੰ ਕੀ ਪਤਾ, ਤੇ ਇਹੀ ਲੈ ਕੇ ਫਿਰਿਆ ਸਾਰੇ ਜਿੱਥੇ ਫਿਰਿਆ। ਹਾਂ।
ਚਲੋ, ਇਹੋ ਜਿਹੇ ਕੰਮ ਹੋਣੇ ਚਾਹੀਦੇ ਨੇ ਜਿਹੜੇ ਗਰੀਬਾਂ ਦੇ ਲੋੜਵੰਦ ਨੇ।
ਨਾ, ਮੇਰਾ ਮੇਰਾ ਬਹੁਤ ਮੇਰਾ ਜੀ ਸਾਰੇ ਕਰਦੇ ਨੇ, ਸਾਰਾ ਨਗਰ ਖੇੜਾ ਮੇਰਾ ਸਭ ਕਰਦਾ ਵੇ, ਮੈਂ ਕਿਉਂ ਕਹਾਂ ਮੈਂ। ਅੱਛਾ, ਦੋ ਪੁੱਤ ਤੀ ਉਹ ਮੁੱਕ ਗਏ ਸਾਲ ਗੱਲੋਂ, ਨੌ ਮੁੱਕ ਗਈ, ਉਹ ਪੰਦਰਾਂ ਦਿਨ ਬਾਅਦ ਜਮਾਈ ਮੁੱਕ ਗਿਆ। ਮੈਂ ਨਾ, ਇੱਕ ਹੈਗਾ ਬ- ਬੜਾ ਹੈਗਾ ਇੱਕ ਮੁੰਡਾ, ਉਹ ਚਲਾਉਂਦਾ।
ਹੁਣ ਤੁਸੀਂ ਇਕੱਲੇ ਹੀ ਰਹਿੰਦੇ ਹੋ?
ਫਿਰ
ਤੇ ਰੋਟੀ ਪਾਣੀ ਕਿਵੇਂ ਚੱਲਦਾ ਹੋਰ?
ਰੋਟੀ ਪਾਣੀ ਬਸ ਮੈਂ ਘਰਾਂ ਦਾ ਦੋ ਦਾ ਕੰਮ ਕਰਦੀ ਤੀ, ਕੰਮ ਕਰਦੀ ਆ ਦੋ ਦਾ, ਤੇ ਮਾੜਾ ਮੋਟਾ ਚਾਹ ਪਾਣੀ ਦਾ ਖਰਚਾ ਪਾਣੀ, ਮਾੜਾ ਮੋਟਾ ਦੁੱਧ ਪਾਣੀ ਉਹ ਲਿਆ ਦਿੰਦਾ ਵਾ। ਉਹਨੂੰ ਟੀਬੀ ਹੋ ਗਈ ਤੀ।
ਗਰੀਬੀ ਦੇ ਕਾਰਨ ਹੋਇਆ।
ਕਿੰਨਾ ਕੁ ਚਿਰ ਹੋ ਗਿਆ ਵੀ ਉਹਦਾ ਇਲਾਜ ਨਹੀਂ ਹੋਇਆ ਤੁਹਾਡਾ?
ਇਲਾਜ ਬਥੇਰਾ ਕਰਾਇਆ ਮੈਂ, ਪੁੱਛ ਲਾ ਬਿੱਟੂ ਨੂੰ। ਇੱਕ ਨੂੰ ਲੈ ਜਾਂਦੀ ਤੀ, ਜੇ ਬਹੂ ਠੀਕ ਹੋ ਜਾਂਦੀ ਤੇ ਬਹੂ ਉਹਨੂੰ ਲੈ ਜਾਂਦੀ ਸੀ, ਜੇ ਬਹੂ- ਮੁੰਡਾ ਠੀਕ ਹੁੰਦਾ ਤਾਂ ਬਹੂ ਨੂੰ ਲੈ ਜਾਂਦੀ ਸੀ। ਐ ਆਹ ਕੰਮ ਤੇ ਪਹਿਲਾਂ ਤੇ ਹੀ ਮੈਂ ਤਾਂ ਬਿਮਾਰੀਆਂ ਤੇ ਪ- ਲਾਉਂਦੀ ਰਹੀ ਕਮਾ ਕਮਾ ਕੇ। ਤੇ ਸਾਡੇ ਘਰ ਦੇ ਮਰੇ ਨੇ ਚੁਰਾਸੀ ਚ ਮੁੱਕੇ ਨੇ, ਮੈਂ ਭੋਰਾ ਭੋਰਾ ਪਾਲੇ ਨੇ ਚੁਰਾਸੀ ਚ।
ਉਹ ਤੋਂ ਬਾਅਦ
ਹੁਣ ਪੋਤੀਆਂ ਨੇ ਦੋ, ਇੱਕ ਬਾਰ੍ਹਵੀਂ ਚ ਪੜ੍ਹਦੀ ਆ, ਇੱਕ ਗਿਆਰ੍ਹਵੀਂ ਚੋਂ ਹਟ ਗਈ ਤੀ।
ਉਹਦੀ ਪੜ੍ਹਾਈ ਤੁਸੀਂ ਸਾਰਾ ਕਰਦੇ ਹੋ?
ਹਾਂ।
ਕਿਵੇਂ ਮੈਨੇਜ ਕਰਦੇ ਹੋ ਉਹਨੂੰ? ਕਿਵੇਂ ਲੋਕਾਂ ਦੇ ਘਰਾਂ 'ਚ ਹੀ ਕੰਮ ਕਰਕੇ ਕਰ
ਘਰਾਂ 'ਚ ਹੀ ਕੰਮ ਕਰਦੇ ਆ।
ਸੋ ਇਹ ਸਨ ਬੀਬੀ ਸਾਡੇ ਨਾਲ ਬਜ਼ੁਰਗ ਸੀ ਜਿਹੜੇ ਕਾਫੀ ਪਰਿਵਾਰ ਦਿੱਕਤਾਂ ਦੇ ਵਿੱਚ ਲੰਘ ਕੇ ਆਇਆ, ਗਰੀਬੀ ਤਬਕੇ ਕਰਕੇ।
ਹਾਂ।
ਗਰੀਬੀ ਦੇ ਵਿੱਚ ਹੀ ਇਹਨਾਂ ਦੇ ਬੱਚਾ ਚੜ੍ਹਾਈ ਕਰ ਗਿਆ, ਨਹੁੰ ਚੜ੍ਹਾਈ ਕਰ ਗਈ, ਪਰ ਪ- ਮਕਾਨ ਬਣਾਉਣਾ ਕਿਹਨੇ ਸੀਗਾ ਫਿਰ?
ਸਾਡਾ ਚਾਚਾ ਵੀ ਹੈ, ਚਾਚਾ ਵੀ ਹੈ ਸਾਡਾ, ਪੁੱਛ ਲਓ ਉਹਨੂੰ।
ਇਸ ਕਰਕੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜਾ ਅੱਜ ਇਹ ਇੱਕ ਬਿੱਡ ਬੰਨਿਆ ਹੋਇਆ ਕਿ ਲੋੜਵੰਦ ਗਰੀਬਾਂ ਦੇ ਜਿਹੜੇ ਅ, ਮਕਾਨ ਬਣਾਉਣੇ ਨੇ, ਛੱਤਾਂ ਬਦਲਣੀਆਂ ਨੇ, ਇਹ ਤਕਰੀਬਨ ਸਾਡੀ ਟੀਮ ਦੇ ਨਾਲ ਸਾਡੇ ਜਰਨੈਲ ਸਿੰਘ ਜੀ ਨੇ, ਜਿਹੜੇ ਇੱਥੇ ਦੇ ਇੰਚਾਰਜ ਨੇ, ਮੁੱਖ ਸੇਵਾਦਾਰ ਨੇ, ਜਿਨ੍ਹਾਂ ਨੇ ਇਹ ਇੱਕ ਇੱਕ ਇੱਟ ਕਰਕੇ ਇਕੱਠੀ ਕਰਕੇ ਇਹ ਮਕਾਨ ਬਣਾਇਆ। ਮੈਂ ਇਹਨਾਂ ਨਾਲ ਵੀ ਗੱਲਬਾਤ ਕਰੂੰਗਾ ਕਿਉਂਕਿ ਇਹਨਾਂ ਦੀ ਹੀ ਸੇਵਾ, ਇਹਨਾਂ ਦੀ ਸਭ ਤੋਂ ਵੱਡੀ ਇਹਨਾਂ ਨੇ ਮਿਹਨਤ ਕੀਤੀ ਹੈ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਕ ਜਿਹੜਾ ਮਕਾਨ ਆ ਬੀਬੀ ਦਾ ਸੀਗਾ, ਡਿੱਗਿਆ ਸੀਗਾ। ਇਹਨਾਂ ਦਾ ਕੋਈ ਹੈ ਨਹੀਂਗਾ, ਵਿਚਾਰੀ ਦਾਦੀ ਪੋਤੀ ਨੇ ਦੋਨੇ ਹੀ। ਤੇ ਇਹਨਾਂ ਨੂੰ ਫਿਰ ਦ- ਇਹਨਾਂ ਨੇ ਮੈਨੂੰ ਦੱਸਿਆ ਵੀ ਸਾਡਾ ਮਕਾਨ ਡਿੱਗ ਗਿਆ। ਤੇ ਚਲੋ ਇਹਨਾਂ ਦੀ ਪਹਿਲਾਂ ਪੋਤੀ ਨੂੰ ਮੈਂ ਪੈਨਸ਼ਨ ਲਵਾਤੀ ਸੀਗੀ। ਤੇ ਹੁਣ ਜਿਹੜਾ ਇਹ ਮਕਾਨ ਆ, ਫਿਰ ਸਾਰੀ ਸੰਗਤ ਦੇ ਸਹਿਯੋਗ ਨਾਲ ਥੋੜਾ ਥੋੜਾ ਪੈਸਾ ਇਕੱਠਾ ਕਰਕੇ ਅਸੀਂ ਰਲ ਕੇ ਸਾਰਾ ਜਿਹੜਾ ਇਹ ਬੀਬੀ ਦਾ ਮਕਾਨ ਅਸੀਂ ਤਿਆਰ ਕਰਿਆ ਨਾ।
ਕਿੰਨਾ ਕੁ ਅਮ, ਦੇਖਿਆ ਹੋਣਾ ਪਹਿਲਾਂ ਦੇ ਹਾਲਾਤ ਕਿਹੋ ਜਿਹੇ ਦੀ ਕੰਮ ਮਕਾਨ?
ਇਹ ਬਹੁਤ ਇਹ ਤਾਂ ਐਂ ਸੀਗਾ ਵੀ ਮਰਨੇ ਵਾਲਾ ਕੰਮ ਸੀ ਥੱਲੇ, ਜੇ ਕਹੀਏ ਨਾ ਵੀ ਖੱਟ ਡਾਟਾ ਸੀਗਾ, ਤਿੜੀਆਂ ਪਈਆਂ ਸੀਗੀਆਂ, ਉਹ ਤਾਂ ਕਿਸੇ ਵੀ ਟਾਈਮ ਡੁੱਬ ਕੇ ਟੱਬਰੇ ਮਰ ਸਕਦਾ ਸੀ ਥੱਲੇ ਆ ਕੇ।
ਬਹਿ ਗਈ ਸੀ ਕੰਧ ਅੱਧ ਦੀ ਬਹਿ ਗਈ ਸੀ ਸਾਰੇ
ਇਹ ਹਾਲਾਤ ਇਹੋ ਜਿਹੇ ਸੀਗੇ, ਇਹੋ ਜਿਹੇ ਹਾਲਾਤ ਸੀ ਵੀ ਟੱਬਰ ਥੱਲੇ ਆ ਕੇ ਮਰਨੇ ਵਾਲਾ ਹਾਲਾਤ ਸੀ। ਪਰ ਸਰਕਾਰਾਂ ਦੇਖਦੀਆਂ ਨਹੀਂ ਹੈਗੀਆਂ ਜੀ, ਉਹ ਕਹੀ ਜਾਂਦੇ ਨੇ ਮਕਾਨ ਬਣਾਉਂਦੇ ਹਾਂ ਅਸੀਂ, ਪਰ ਮੈਂ ਤਾਂ ਆਪਾਂ ਦੇਖ ਰਹੇ ਹਾਂ ਜੀ ਕੁਛ ਹੈਂ ਕੋਈ ਨਹੀਂ ਜੀ ਸੁਣਦਾ ਹੈਗਾ ਕਿ ਸਭ ਨੂੰ ਕਹਿ ਕੇ ਦੇਖ ਜਾ ਕੇ ਆਏ ਸੀ, ਜਗ- ਅਹ ਕਮੇਟੀ
ਨਹੀਂ, ਕਦੇ ਇਹਨਾਂ ਦੇ ਕਾਗਜ਼ ਕੋਈ ਭਰਿਆ ਨਹੀਂਗਾ ਇਹਨਾਂ ਦਾ ਕੁਛ?
ਸਾਡੇ ਵਿੱਚ ਕਮੇਟੀ ਵਾਲਿਆਂ ਜੀ ਸਾਰੇ
ਵਾਲਿਆਂ ਨੇ ਬੁਲਾਇਆ ਸੀਗਾ, ਬੁਲਾਇਆ ਸੀ, ਉਹ ਕਹਿੰਦੇ ਵੀ ਅਸੀਂ ਢਾਈ ਬਿ- ਦੋ ਇੱਕ ਬਿਸਵੇ ਤਾਂ ਦਵਾਂਗੇ ਪੈਸੇ ਜੇ ਇੱਕ ਬਿਸਵਾ ਜਗ੍ਹਾ ਹੋਊਗੀ।
ਅੱਛਾ
ਪੰਤਾਲੀ ਗਜ ਆ।
ਜੇ ਇੱਕ ਬਿਸਵਾ ਜਗ੍ਹਾ ਹੋਊਗੀ ਤਾਂ ਅਸੀਂ ਦੋ ਕਮਰਿਆਂ ਵਾਸਤੇ ਢਾਈ ਲੱਖ ਰੁਪਈਆ ਦਵਾਂਗੇ।
ਵੀ ਆ ਉਹ ਤਾਂ।
ਉਹਨੇ ਬੀਬੀ ਦੀ ਜਗ੍ਹਾ ਹੀ ਉਨੀ ਗੱਜ ਸੀ ਸਾਰੀ, ਉਹ ਫਿਰ ਸਰਕਾਰ ਦੇ ਦਾਇਰੇ ਚ ਆਉਂਦਾ ਨਹੀਂਗਾ ਫਿਰ।
ਹੁਣ ਕਿੰਨਾ ਕੁ ਕੰਮ ਰਹਿ ਗਿਆ ਮਕਾਨ ਦਾ, ਕਿੰਨਾ ਕੁ ਤੁਹਾਨੂੰ ਸਹਿਯੋਗ ਦੀ ਲੋੜ ਹੈ ਇੱਥੇ?
ਬਸ ਹੁਣ ਆਪਣਾ ਬਾਕੀ ਸਾਰਾ ਬਣ ਗਿਆ ਜੀ, ਹੁਣ ਜੇ ਕੋਈ ਸਹਿਯੋਗ ਕਰ ਸਕਦਾ ਇਹਦੀ ਤਿਆਰੀ ਹੈਗੀ ਹੈ ਜਾਂ ਫਰਸ਼ ਪਾਉਣਾ ਬੀਬੀ ਨੂੰ ਹਨਾ।
ਕਿੰਨਾ ਕੁ ਐਸਟੀਮੇਟ ਆਪਣਾ ਜਿਹੜਾ ਸੀਮੈਂਟ ਕਿੰਨਾ ਕੁ ਚਾਹੀਦਾ ਆਪਾਂ ਨੂੰ, ਕਿੰਨਾ ਕੁ?
ਉਹਨੇ ਦਸ ਪੰਦਰਾਂ ਪੰਦਰਾਂ ਦਸ ਪੰਦਰਾਂ ਥੈਲਿਆਂ ਦਾ ਜੇ ਸਹਿਯੋਗ ਹੋ ਜਾਵੇ ਕਿਸੇ ਦਾ ਹਨਾ, ਚਲੋ ਲਪਾਈ ਹੋ ਜੂਗੀ, ਉੱਤੇ ਲੈਟਰਿੰਗ ਬਣ ਜੂ ਵਿਚਾਰਿਆਂ ਦੇ, ਇਹਨਾਂ ਦਾ ਅੰਦਰ ਰੋਟੀ ਪਾਣੀ ਬਣਦਾ ਹੋ ਜੂਗਾ, ਦਰਵਾਜ਼ੇ ਲੱਗ ਜਾਣ, ਬਸ ਇੰਨੀ ਕਿ ਜੇ ਇਹਨਾਂ ਦੀ ਕੋਈ ਹੈਲਪ ਕਰ ਦੇਵੇ ਤਾਂ ਚੰਗੀ ਗੱਲ ਹੈ।
ਅਹ ਸੋ ਇਹ ਸਨ ਜਰਨੈਲ ਸਿੰਘ ਜੱਸਾ, ਸਮਾਜ ਸੇਵੀ, ਹਰੇਕ ਥਾਂ ਦੇ ਉੱਪਰ ਇਹ ਆਪਣਾ ਅਹਿਮ ਯੋਗਦਾਨ ਪਾਉਂਦੇ ਨੇ ਔਰ ਇਹਨਾਂ ਵੱਲੋਂ ਸਾਡੀ ਟੀਮ ਦੇ ਨਾਲ ਰਲ ਕੇ, ਕਿਉਂਕਿ ਜਿਹੜੀਆਂ ਸਮਾਜ ਸੇਵਾ ਸੰਸਥਾਵਾਂ ਚੱਲਦੀਆਂ ਨੇ ਇਹ ਸਹਿਯੋਗ ਦੇ ਨਾਲ ਹੀ ਚੱਲਦੇ ਨੇ। ਸਭ ਤੋਂ ਵੱਡਾ ਹੁੰਦਾ ਯੋਗਦਾਨ। ਅਸੀਂ ਯੋਗਦਾਨ ਇਸ ਕਰਕੇ ਕਹਿ ਰਹੇ ਹਾਂ ਵੀ ਇਕੱਲੇ ਇਕੱਲੇ ਮਨੁੱਖ ਨੂੰ ਕਹਿ ਦੇਣਾ, ਕਿਸੇ ਨੂੰ ਕਹਿ ਦੇਣਾ ਵੀ ਆਹ ਇਕੱਠਾ ਕਰਕੇ ਲਿਆ, ਬੜਾ ਔਖਾ ਹੁੰਦਾ। ਅਸੀਂ ਹੋਰ ਕਾਰਜਾਂ ਵਾਸਤੇ ਜਾਂ ਬਹੁਤ ਪੈਸਾ ਇਕੱਠਾ ਕਰਦੇ ਹਾਂ ਜਾਂ ਲਾ ਦਿੰਦੇ ਹਾਂ, ਨਜਾਇਜ਼ ਵੀ ਪੈਸਾ ਪੈਸਾ ਖਰਚ ਦਿੰਦੇ ਹਾਂ, ਪਰ ਗਰੀਬਾਂ ਦੀਆਂ ਛੱਤਾਂ ਨਹੀਂ ਬਦਲੀਆਂ ਜਾਂਦੀਆਂ। ਸੋ ਮੈਂ ਇੱਥੇ ਇਹਨਾਂ ਦਾ ਧੰਨਵਾਦ ਵੀ ਕਰਾਂਗਾ। ਮੈਂ ਹੋਰ ਵੀ ਬੇਨਤੀ ਕਰਾਂਗਾ ਕਿ ਹੁਣ ਜਿਹੜਾ ਮਕਾਨ ਹੈ ਇਹ ਤਿਆਰੀ ਦੇ ਉੱਪਰ ਹੈ। ਇਹਦੇ ਇਹਨੂੰ ਸੀਮੈਂਟ ਦੀ ਲੋੜ ਹੈ, ਬਜਰੀ ਦੀ ਵੀ ਲੋੜ ਹੈ। ਸੋ ਤੁਹਾਨੂੰ ਪਤਾ ਵੀ ਲੇਬਰ ਮਿਸਤਰੀ ਤੋਂ ਬਿਨਾਂ ਕੰਮ ਨਹੀਂ ਚੱਲਦੇ। ਉਹਨਾਂ ਵਾਸਤੇ ਉਹਨਾਂ ਵਾਸਤੇ ਅਸੀਂ ਜਰਨੈਲ ਸਿੰਘ ਜੀ ਦਾ ਨੰਬਰ ਅਸੀਂ ਫਲੈਸ਼ ਕਰਾਂਗੇ ਟੀਵੀ ਦੇ ਉੱਪਰ, ਚੈਨਲ ਦੇ ਉੱਪਰ। ਸੋ ਜਰਨੈਲ ਸਿੰਘ ਜੀ ਨਾਲ ਜ਼ਰੂਰ ਰਾਬਤਾ ਕਾਇਮ ਕਰਿਓ। ਰਵਿਦਾਸ ਮੰਦਿਰ ਹੈ, ਰਵਿਦਾਸ ਮਹੱਲਾ ਵਾ, ਜਿੱਥੇ ਇਹ ਮਕਾਨ ਹੈ, ਜਿੱਥੇ ਮਾਤਾ ਬਜ਼ੁਰਗ ਸੀ, ਕਾਫੀ ਲੰਮੇ ਸਮੇਂ ਤੋਂ ਦਿੱਕਤਾਂ ਦਾ ਸਾਹਮਣਾ ਕਰਨ ਕਰ ਰਹੀ ਸੀ। ਔਰ ਜੋ ਪਿੱਛੇ ਬਾਰਿਸ਼ਾਂ ਪਈਆਂ ਨੇ, ਆਪ ਨੂੰ ਪਤਾ ਹੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਕਾਰਨ ਜਿੱਥੇ ਸਰਹੱਦੀ ਖੇਤਰਾਂ ਦੇ ਵਿੱਚ ਨੁਕਸਾਨ ਹੋਇਆ, ਉੱਥੇ ਆਮ ਜਿਹੜੇ ਗਰੀਬ ਸੀ, ਉਹ ਭਾਵੇਂ ਕਿਸੇ ਇਲਾਕੇ ਦੇ ਵਿੱਚ ਵੀ ਰਹਿੰਦੇ ਸੀ, ਉਹਨਾਂ ਦੇ ਮਕਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅਹ ਇਹੋ ਜਿਹੀਆਂ ਸਮਾਜ ਸੇਵੀ ਜਥੇਬੰਦੀਆਂ ਦਾ ਕੀ ਇਹੋ ਜਿਹਾ ਰੋਲ ਤੁਹਾਨੂੰ ਚਾਹੀਦਾ ਕਿ ਵਧੀਆ ਹੋਰ ਹੋਣਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਧੀਆ ਰੂਲ ਆ ਜੋ ਮਕਾਨ ਬਣਾ ਕੇ ਗਰੀਬਾਂ ਨੂੰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਵਿਚਾਰਿਆਂ ਦੇ ਦੋ ਪੁੱਤਰ, ਇੱਕ ਨੂੰਹ ਚੜ੍ਹਾਈ ਕਰ ਗਈ, ਦੋ ਪੋਤੀਆਂ ਨੂੰ ਇਹ ਪੜ੍ਹਾ ਰਹੇ ਨੇ ਵਿਚਾਰੇ, ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਕੇ ਆਪਣਾ ਕੰਮ ਕਰਦੇ ਨੇ ਘਰ ਦਾ। ਇਹਨਾਂ ਨੇ ਸਰਦਾਰ ਜਰਨੈਲ ਸਿੰਘ, ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹਨਾਂ ਦੀ ਹੈਲਪ ਕੀਤੀ ਹੈ ਤੇ ਇਹਨਾਂ ਨਾਲ ਜਾਂਦੇ ਰਹੇ ਕਿਤੇ ਨਾ ਕਿਤੇ ਵੀ ਆਲੇ ਦੁਆਲੇ ਜਾਂਦੇ ਰਹੇ ਵੀ ਮਕਾਨ ਬਣੇ, ਫਿਰ ਰਾਬਤਾ ਤੁਹਾਡੇ ਨਾਲ ਕੀਤਾ, ਇਹਨਾਂ ਮਕਾਨ ਬਣ ਗਿਆ।
ਬਥੇਰਾ ਕਰ ਲੈ ਕੇ ਕਮੇਟੀ 'ਚ ਨਾਲ ਲਿਜਾਂਦਾ ਰਿਹਾ ਸਭ ਕੁਛ।
ਧੰਨਵਾਦ ਤੁਹਾਡਾ ਸਾਰਿਆਂ ਦਾ। ਸਰਕਾਰਾਂ ਨੂੰ ਬੇਨਤੀ ਆ ਵੀ ਜੋ ਗਰੀਬ ਲੋਕਾਂ ਦੇ ਮਕਾਨ ਬਣਾਉਣ ਵਿੱਚ ਭਾਈ ਹੈਲਪ ਕਰਨ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵਿੱਕੀ। ਸੋ ਇਹ ਸਾਰੀ ਸਟੋਰੀ ਜੋ ਤੁਹਾਨੂੰ ਦੱਸ ਦਿੱਤੀ ਹੈ ਕਿ ਜਿਹੜਾ ਗਰੀਬ ਤੇ ਲੋੜਵੰਦ ਪਰਿਵਾਰ ਦਾ ਜਿਹੜਾ ਇਹ ਲੈਂਟਰ ਪੈ ਚੁੱਕਿਆ, ਇੱਥੇ ਜਿਹੜੀਆਂ ਸੇਵਾਵਾਂ ਨੇ ਹਾਲੇ ਬਾਕੀ ਰਹਿੰਦੀਆਂ ਨੇ, ਉਹ ਭਾਵੇਂ ਟਾਇਲਟ ਬਣਾਉਣੀ ਹੋਵੇ, ਸੀਟਾਂ ਲਾਉਣੀਆਂ ਹੋਣ ਜਾਂ ਇਹਦੇ ਉੱਪਰ ਪੌੜੀ ਚੜਾਉਣੀ ਹੋਵੇ, ਉਹਦੇ ਵਾਸਤੇ ਰੇਤਾ, ਬਜਰੀ, ਸੀਮੈਂਟ ਦੀ ਹਾਲੇ ਲੋੜ ਹੈ, ਮਿਸਤਰੀ ਦੀ ਲੇਬਰ ਵਾਸਤੇ ਵੀ ਲੋੜ ਹੈ। ਸੋ ਇਸ ਲਈ ਤੁਸੀਂ ਸਾਡੇ ਜਰਨੈਲ ਸਿੰਘ ਜੀ, ਜੋ ਕਿ ਇੱਥੋਂ ਦੇ ਮੁੱਖ ਸੇਵਾਦਾਰ ਨੇ, ਖੰਨੇ ਦੇ ਵਿੱਚੋਂ ਇੰਚਾਰਜ ਨੇ, ਸੋ ਸਾਡੀ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਵੱਲੋਂ ਜਿੱਥੇ ਪਿੰਡਾਂ ਦੇ ਵਿੱਚ ਇਹ ਸੇਵਾਵਾਂ ਚੱਲ ਰਹੀਆਂ ਨੇ, ਇਹਨਾਂ ਦੇ ਵੀ ਇੱਥੇ ਧੰਨਵਾਦ ਹੈ ਕਿ ਇੱਥੇ ਇਹਨਾਂ ਨੇ ਸਾਡੀ ਟੀਮ ਦੇ ਨਾਲ ਰਲ ਕੇ ਇਹ ਸੇਵਾ ਕੀਤੀ ਹੈ। ਸੋ ਸਾਡੀ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਹੋਰ ਤੋਂ ਲਾਈਕ ਤੇ ਸ਼ੇਅਰ ਕਰੋਗੇ, ਜੇ ਕਿ ਕਿਸੇ ਗਰੀਬ ਤੱਕ ਪਹੁੰਚ ਜਾਵੇ, ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ, ਕਿਸੇ ਦਾ ਘਰ ਹੋਰ ਵੀ ਬਣ ਜਾਵੇ। ਮੈਂ ਹਾਂ ਸੁਖਵਿੰਦਰ ਸਿੰਘ ਸਲੋਧ, ਤੁਸੀਂ ਵੇਖ ਰਹੇ ਹੋ Punjab day News channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।